ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਚਾਰ ਦਿਨਾਂ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਮੌਸਮ ਦੀ ਜਾਣਕਾਰੀ ਦਈਏ ਉਸ ਤੋਂ ਪਹਿਲਾਂ ਸਾਡੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ ਜੀ। ਇਹ ਲੋਹੜੀ ਦਾ ਤਿਉਹਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ, ਇਹ ਪਰਮਾਤਮਾ ਅੱਗੇ ਅਸੀਂ ਅਰਦਾਸ ਕਰਾਂਗੇ। ਸਾਰਿਆਂ ਨੂੰ ਲੋ ਜਿਹੜਾ ਪਰਮਾਤਮਾ ਤੰਦਰੁਸਤੀਆਂ ਬਖਸ਼ਣ, ਸਾਰੇ ਲੋਕ ਠੀਕ ਰਹਿਣ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ। ਮੌਸਮ 'ਤੇ ਆਉਂਦੇ ਹਾਂ, ਲਗਾਤਾਰ ਤਾਬੜਤੋੜ ਠੰਡ ਜਾਰੀ ਹੈ। ਜੇਕਰ ਆਪਾਂ ਅੱਜ ਸਵੇਰ ਦੇ ਟੈਂਪਰੇਚਰ ਦੀ ਗੱਲ ਕਰੀਏ, ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇੱਥੇ ਆਪਾਂ ਅਪਡੇਟ ਦਿਆਂਗੇ ਤੁਹਾਨੂੰ। ਉਸ ਤੋਂ ਪਹਿਲਾਂ ਗੱਲ ਕਰਦੇ ਹਾਂ ਟੈਂਪਰੇਚਰ ਦੀ। ਰਿਕਾਰਡ ਟੁੱਟਿਆ ਜ਼ੀਰੋ ਡਿਗਰੀ ਦੇ ਨਾਲ, ਜ਼ੀਰੋ ਦਸ਼ਮਲਵ ਜ਼ੀਰੋ ਡਿਗਰੀ ਦੇ ਨਾਲ ਅੱਜ ਜਿਹੜਾ ਆ ਪੰਜਾਬ ਦੇ ਵਿੱਚ ਜਿਹੜਾ ਨਵਾਂ ਸ਼ਹਿਰ ਦਾ ਬੱਲੋਵਾਲ ਸੌਂਕੜੀ ਖੇਤਰ ਸਭ ਤੋਂ ਠੰਡਾ ਖੇਤਰ ਦਰਜ ਹੋਇਆ, ਜਿੱਥੇ ਟੈਂਪਰੇਚਰ ਜ਼ੀਰੋ ਦਸ਼ਮਲਵ ਜ਼ੀਰੋ ਡਿਗਰੀ 'ਤੇ ਚਲੇ ਗਏ। ਹੁਣ ਇਹ ਮਾਈਨਸ ਵੀ ਜਾ ਸਕਦੇ ਨੇ ਅਗਲੇ ਇੱਕ ਦੋ ਦਿਨਾਂ ਦੇ ਵਿੱਚ। ਬਾਕੀ ਜਿਹੜੇ ਜ਼ਿਲ੍ਹੇ ਨੇ ਪੰਜਾਬ ਦੇ ਵਿੱਚ, ਲੁਧਿਆਣੇ ਦੀ ਗੱਲ ਕਰਦੇ ਹਾਂ ਤੇ ਤਿੰਨ ਦਸ਼ਮਲਵ ਛੇ ਡਿਗਰੀ, ਪਟਿਆਲਾ ਤਿੰਨ ਦਸ਼ਮਲਵ ਚਾਰ ਡਿਗਰੀ, ਅੰਮ੍ਰਿਤਸਰ ਸਾਹਿਬ ਇੱਕ ਦਸ਼ਮਲਵ ਛੇ ਡਿਗਰੀ, ਗੁਰਦਾਸਪੁਰ ਦੋ ਦਸ਼ਮਲਵ ਤਿੰਨ ਡਿਗਰੀ, ਯਾਨੀ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਅਜੇ ਚਾਰ ਡਿਗਰੀ ਤੋਂ ਤਾਹਾਂ ਨਹੀਂ ਟੱਪੇ। ਚਾਰ ਡਿਗਰੀ ਦੇ ਨਾਲ, ਪੰਜ ਡਿਗਰੀ ਦੇ ਨਾਲ ਰੋਪੜ ਜਿਹੜਾ ਸਭ ਤੋਂ ਜਿਹੜਾ ਆ ਕਹਿ ਸਕਦੇ ਹਾਂ ਸਭ ਤੋਂ ਉੱਤੇ ਰਿਹਾ ਟੈਂਪਰੇਚਰ ਦੇ ਹਿਸਾਬ ਨਾਲ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਚਾਰ ਤੋਂ ਵੀ ਥੱਲੇ ਟੈਂਪਰੇਚਰ ਦਰਜ ਹੋਏ ਨੇ। ਉੱਥੇ ਹੀ ਇੱਕ ਦਸ਼ਮਲਵ ਛੇ ਡਿਗਰੀ ਦੇ ਨਾਲ ਸੋਨੀਪਤ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਅੱਜ ਦਰਜ ਹੋਇਆ ਤੜਕੇ ਸਵੇਰੇ ਹਰਿਆਣਾ ਦੇ ਵਿੱਚ। ਸੋ ਇਹਦਾ ਸਿੱਧਾ ਅਰਥ ਹੈ ਕਿ ਠੰਡ ਹੈ ਜਿਹੜੀ ਉਹ ਜ਼ੋਰਾਂ 'ਤੇ ਪੈ ਰਹੀ ਹੈ ਅਤੇ ਠੰਡ ਤੋਂ ਬਚਣਾ ਜ਼ਰੂਰੀ ਹੈ। ਸੀਤ ਲਹਿਰ ਆਪਣੇ ਜੋਬਨ 'ਤੇ ਹੈ। ਅੱਜ ਲੋਹੜੀ ਦਾ ਤਿਉਹਾਰ ਵੀ ਹੈ ਅਤੇ ਧੁੰਦ ਸਵੇਰ ਤੋਂ ਹੀ ਛਾਈ ਹੋਈ ਆ। ਪੰਜਾਬ ਦੇ ਲਗਭਗ ਸਮੁੱਚੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਦੀ ਚਾਦਰ ਛਾਈ ਹੋਈ ਹੈ, ਪਰ ਇਹ ਧੁੰਦ ਜ਼ਿਆਦਾ ਟਿਕਣੀ ਨਹੀਂ ਹੈ। ਸਾਢੇ ਦਸ, ਗਿਆਰਾਂ ਜਾਂ ਫਿਰ ਕਹਿ ਲਈਏ ਕਿ ਬਾਰਾਂ ਤੋਂ ਪਹਿਲਾਂ ਪਹਿਲਾਂ ਧੁੰਦ ਪਾਟਣ ਦੇ ਆਸਾਰ ਹੋਣਗੇ, ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲ ਲੰਘ ਰਹੇ ਆ। ਸੈਟਲਾਈਟ ਦੇ ਵਿੱਚ ਦੇਖ ਸਕਦੇ ਹਾਂ ਕਿ ਜਿਹੜੀ ਬੱਦਲਵਾਈ ਹੈ ਇਹ ਲਗਾਤਾਰ ਪਿੱਛੇ ਚੌਵੀ ਘੰਟਿਆਂ ਤੋਂ ਜਾਰੀ ਹੈ। ਅਰਬ ਸਾਗਰ ਤੋਂ ਆਉਂਦੇ ਇਹ ਬੱਦਲ ਉੱਤੇ ਨੂੰ ਜਾ ਰਹੇ ਨੇ, ਨਵੇਂ ਭਰਪੂਰ ਬੱਦਲ ਨੇ ਅਤੇ ਅੱਜ ਇਹ ਪੰਜਾਬ ਦੇ ਵਿੱਚੋਂ ਦੀ ਲੰਘ ਰਹੇ ਨੇ, ਜਿਹਦੇ ਨਾਲ ਧੁੰਦ ਦੇ ਪਾਟਣ ਦੇ ਆਸਾਰ ਹੋਣਗੇ। ਦੁਪਹਿਰ ਤੱਕ ਕੁਛ ਖੇਤਰਾਂ ਦੇ ਵਿੱਚ ਧੁੱਪ ਦੇ ਦਰਸ਼ਨ ਹੋ ਸਕਦੇ ਨੇ ਅਤੇ ਅੱਜ ਵੀ ਠੰਡੇ ਦਿਨ ਲਗਾਤਾਰ ਦਰਜ ਹੋਣਗੇ। ਤਾਬੜਤੋੜ ਜਿਹੜੇ ਆ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਠੰਡ ਲਗਾਤਾਰ ਜਾਰੀ ਹੈ। ਸੋ ਅੱਜ ਦੇ ਦਿਨ ਵੀ ਸੋਲਾਂ ਤੋਂ ਥੱਲੇ ਟੈਂਪਰੇਚਰ ਦਰਜ ਹੋਣਗੇ, ਛੇ ਸੱਤ ਤੋਂ ਲੈ ਕੇ ਬਾਰਾਂ ਤੇਰਾਂ ਦੇ ਵਿਚਕਾਰ ਟੈਂਪਰੇਚਰ ਦਿਨਾਂ ਦੇ ਚੱਲਦੇ ਰਹਿਣਗੇ। ਅਗਲੇ ਚਾਰ ਦਿਨ ਠੰਡ ਤੋਂ ਕੋਈ ਰਾਹਤ ਨਹੀਂ। ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸੋਲਾਂ ਤਰੀਕ ਤੱਕ ਜਾਂ ਕਹਿ ਲਈਏ ਸਤਾਰਾਂ ਤਰੀਕ ਤੱਕ ਠੰਡ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ ਨੇ। ਟੈਂਪਰੇਚਰ ਜਿਹੜੇ ਆ ਹੋਰ ਹੇਠਾਂ ਜਾ ਸਕਦੇ ਨੇ। ਰਾਤਾਂ ਦਾ ਪਾਰਾ ਮਾਈਨਸ 'ਚ ਜਾਏਗਾ। ਇਹਦੇ ਵਿੱਚ ਹੁਣ ਸਾਨੂੰ ਜਾਪ ਰਿਹਾ ਕਿ ਇਹ ਮਾਈਨਸ ਜਾ ਸਕਦਾ ਅਤੇ ਦਿਨਾਂ ਦਾ ਪਾਰਾ ਵੀ ਇੱਕ ਦੋ ਡਿਗਰੀ ਹੋਰ ਲੁੜਕੇਗਾ। ਹਾਲਾਂਕਿ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਸਤਾਰਾਂ ਅਠਾਰਾਂ ਤਰੀਕ ਤੋਂ ਥੋੜ੍ਹਾ ਥੋੜ੍ਹਾ ਟੈਂਪਰੇਚਰ ਵਧਣਾ ਸ਼ੁਰੂ ਹੋ ਜਾਏਗਾ, ਭਾਵੇਂ ਉਹ ਰਾਤਾਂ ਦੇ ਟੈਂਪਰੇਚਰ ਹੋਣ ਭਾਵੇਂ ਦਿਨਾਂ ਦੇ, ਪਰ ਉਹ ਇੰਨਾ ਨਹੀਂ ਵਧੇਗਾ ਕਿ ਠੰਡ ਬਿਲਕੁਲ ਚਲੀ ਜਾਵੇ। ਇੱਕ ਦੋ ਡਿਗਰੀ ਦਾ ਵਾਧਾ ਟੈਂਪਰੇਚਰ ਦੇ ਵਿੱਚ ਹੋ ਸਕਦਾ, ਠੰਡ ਲਗਾਤਾਰ ਜਾਰੀ ਰਹੇਗੀ। ਉਸ ਤੋਂ ਬਾਅਦ ਆ ਰਿਹਾ ਸਿਸਟਮ। ਸਿਸਟਮ ਜਦੋਂ ਆਏਗਾ, ਮੀਂਹ ਲੱਗਣਗੇ, ਹਲਕੀ ਗੜੇਮਾਰ ਕੁਛ ਖੇਤਰਾਂ ਦੇ ਵਿੱਚ ਜੇਕਰ ਲੱਗ ਗਈ, ਨਾ ਲੱਗੇ ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਕਿਉਂਕਿ ਫਸਲਾਂ ਦਾ ਨੁਕਸਾਨ ਇਹ ਗੜੇਮਾਰ ਕਰਾ ਸਕਦੀ ਹੈ ਇਹਨਾਂ ਦਿਨਾਂ ਦੇ ਵਿੱਚ। ਅਤੇ ਫਿਲਹਾਲ ਜਿਹੜੇ ਆਸਾਰ ਬਣਦੇ ਜਾਪ ਰਹੇ ਆ, ਉਹ ਤੁਹਾਨੂੰ ਅਪਡੇਟ ਦੇਣਾ ਜ਼ਰੂਰੀ ਹੈ।
ਤਾਜ਼ਾ ਅੰਕੜਿਆਂ ਦਾ ਆਪਾਂ ਝਾਤੀ ਮਾਰਦੇ ਹਾਂ ਜੋ ਮੌਸਮ ਵਿਭਾਗ ਨੇ ਅੱਜ ਜਾਰੀ ਕੀਤੇ ਆ। ਰੈੱਡ ਅਲਰਟ ਅੱਜ ਲਈ ਜਾਰੀ ਕੀਤੇ ਗਏ ਨੇ ਜੀ। ਕੋਲਡ ਵੇਵ, ਕੋਲਡ ਡੇ, ਸੀਤ ਲਹਿਰ ਦੇ ਅਲਰਟ ਨੇ ਅਤੇ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਛਾਈ ਹੋਈ ਹੈ ਅਤੇ very dense fog ਯਾਨੀ ਕਿ ਸੰਘਣੀ ਧੁੰਦ ਦੇ ਅੱਜ ਰੈੱਡ ਅਲਰਟ ਜਾਰੀ ਕੀਤੇ ਗਏ ਨੇ। ਰੈੱਡ ਅਲਰਟ ਇੱਕ ਵੱਡੇ ਅਲਰਟ ਹੁੰਦੇ ਨੇ। ਕੱਲ੍ਹ ਤੋਂ ਧੁੰਦ ਦੇ ਜਿਹੜੇ ਲਗਾਤਾਰ ਅਲਰਟ ਨੇ ਸਤਾਰਾਂ ਅਠਾਰਾਂ ਤਰੀਕ ਤੱਕ। ਕਹਿਣ ਦਾ ਭਾਵ ਧੁੰਦ ਤੋਂ ਹਾਲੇ ਰਾਹਤ ਨਹੀਂ ਅਤੇ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ। ਸਾਡੇ ਨਾਲ ਜੁੜੇ ਜਿਹੜੇ ਸਾਡੇ ਸਰੋਤੇ ਨੇ, ਕਿਉਂਕਿ ਅੱਜ ਲੋਹੜੀ ਦਾ ਤਿਉਹਾਰ ਹੈ, ਇੱਕ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ। ਪਤੰਗਾਂ ਉਡਾਉਣੀਆਂ ਨੇ, ਸ਼ੌਕ ਨੇ ਤੁਹਾਡੇ, ਚਲੋ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਸ਼ੌਕ ਨਾ ਪੁਗਾਓ ਆਪਣਾ, ਅਸੀਂ ਪਤੰਗਾਂ ਉਡਾਉਣੀਆਂ ਨੇ। ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਜਿਹੜੇ ਨੌਜਵਾਨ, ਅਤੇ ਆਪਣਾ ਧਾਗੇ ਡੋਰ ਨਾਲ ਤੁਸੀਂ ਪਤੰਗ ਉਡਾਓ ਤਾਂ ਕਿ ਕਿਸੇ ਦੀ ਜਾਨੀ ਅਤੇ ਮਾਲੀ ਨੁਕਸਾਨ ਨਾ ਹੋਵੇ ਕਿਸੇ ਦਾ, ਅਤੇ ਆਪਣਾ ਬਚਾਅ ਰੱਖੋ ਜੀ। ਇਹ ਤਿਉਹਾਰ ਖੁਸ਼ੀਆਂ ਖੇੜੇ ਨਾਲ ਮਨਾਓ। ਸੋ ਫਿਲਹਾਲ ਠੰਡ ਜਾਰੀ ਹੈ ਜੀ, ਠੰਡ ਜਾਰੀ ਰਹੇਗੀ ਆਉਂਦੇ ਚਾਰ ਦਿਨਾਂ ਦੇ ਵਿੱਚ। ਸਿਸਟਮ ਦੀ ਅਪਡੇਟ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।